ਦੋਸਤੋ ਚੈੱਕ ਕਰੋ ਤੁਸੀਂ ਪਿੱਛੋਂ ਥਣ ਹਵਾਨੇ ਦੀ, ਚਾਰੇ ਥਣ ਖਿੰਡਵੇਂ ਆ ਤੇ ਲੇਵੇ ਦੀ ਬਣਤਰ ਵੇਖ ਲਓ ਦੋਸਤੋ, ਬਹੁਤ ਚੰਗੀ ਆ ਤੇ ਕੱਦ ਕਾਠ ਦੀ ਵੀ ਦੋਸਤੋ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਘਟਿਆਂ ਵਾਲੀ ਦੇ ਵਿੱਚ, ਤਹਿਸੀਲ ਨੂੰ ਪੈਂਦੀ ਆ ਅਰਨੀ ਵਾਲਾ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਬਾਈ ਕੋਲੇ ਨਾ ਪੰਜਾਬ ਵਾਲੀ ਜਰਸੀ ਵਿਕਾਊ ਆ, ਤਾਜੀ ਸੂਈ ਆ ਤੇ ਬਾਕੀ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ ਦੋਸਤੋ। ਆ ਮਗਰ ਬੱਚਾ ਦੇਖ ਲਓ ਤੁਸੀਂ ਤੇ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਫੇਸ ਕੁਆਲਿਟੀ ਤੇ, ਕੱਦ ਕਾਠ ਦੀ ਚੈੱਕ ਕਰ ਲਓ ਦੋਸਤੋ ਤੁਸੀਂ ਤੇ ਥਣ ਹਵਾਨੇ ਦੀ ਦੋਸਤੋ ਇੱਕ ਵਾਰੀ ਨਿਗਾਹ ਮਾਰ ਲਓ ਦੋਸਤੋ, ਚੈੱਕ ਕਰੋ ਚਾਰੇ ਥਣ ਵੇਖੋ ਤੁਸੀਂ। ਤੇ ਬਾਕੀ ਕਰਾਉਣੇ ਆਪਾਂ ਬਾਈ ਨਾਲ ਗੱਲਬਾਤ। ਘਰੇਲੂ ਬਾਈ ਦੇ ਪਸ਼ੂ ਰੱਖੇ ਆ, ਤੁਸੀਂ ਬਾਕੀ ਪਸ਼ੂ ਵੀ ਚੈੱਕ ਕਰ ਸਕਦੇ ਹੋ ਦੋਸਤੋ। ਤੇ ਬਾਕੀ ਆਪਾਂ ਲੈਨੇ ਜਾਣਕਾਰੀ ਬਾਈ ਤੋਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਯਾਦਵਿੰਦਰ ਹੈ ਬਾਈ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਪਿੰਡ ਆਪਣਾ ਜੀ?
ਪਿੰਡ ਆਪਣਾ ਝੋਰੜਾ ਬਾਈ, ਮੈਂ ਇੱਥੇ ਜੌਬ ਕਰਦਾ ਮਾਹੂਆਣੇ ਦੇ ਵਿੱਚ।
ਠੀਕ ਹੈ ਜੀ।
ਇੱਥੇ ਫਾਜ਼ਿਲਕਾ ਜਾਣਾ ਹੁੰਦਾ ਮੈਂ ਇੱਥੋਂ।
ਠੀਕ ਹੈ ਜੀ।
ਠੀਕ ਹੈ, ਇਸ ਕਰਕੇ ਮੈਂ ਇੱਥੇ ਆ ਗਿਆ ਸੀਗਾ ਤੇ ਘਰੇ ਪਸ਼ੂ ਸਾਂਭਦੇ ਨਹੀਂਗੇ।
ਠੀਕ ਹੈ ਜੀ।
ਮਾਤਾ ਬਜ਼ੁਰਗ ਹੈ, ਇਸ ਕਰਕੇ ਮੈਂ ਆਪਦੇ ਨਾਲ ਹੀ ਲਿਆ ਇਹਨੂੰ ਇੱਥੇ, ਮੈਂ ਸਾਂਭ ਕੇ ਮੈਂ ਕਿਹਾ ਵੇਚ ਦੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਕੰਮ ਇਹੀ ਹੈ ਵੀ ਆਪਾਂ ਤੋਕੜ ਗਾਂ ਲੈ ਲੈਨੇ ਆ ਤੇ ਤਿਆਰ ਕਰਕੇ ਵੇਚ ਦਿੰਨੇ ਆ, ਇਦਾਂ ਸਰਕਲ ਚੱਲੀ ਜਾਂਦਾ ਆਪਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ।
ਤੇ ਹੁਣ ਆਪਾਂ ਪਿੰਡ ਇਸ ਟਾਈਮ ਮੰਨ ਲਓ?
ਪਿੰਡ ਆਪਾਂ ਮਾਹੂਆਣੇ ਤੇ ਘੱਟਿਆਣੇ ਦੇ ਵਿਚਾਲੇ ਖੜੇ ਆ, ਢਾਣੀ ਹੈ।
ਅੱਛਾ, ਵਿੱਚ ਢਾਣੀ ਹੈ ਘੱਟਿਆਂ ਵਾਲੀ ਤੇ ਮਾਹੂਆਣੇ ਦੇ ਸਾਹਮਣੇ ਢਾਣੀ ਹੈ।
ਹਾਂਜੀ, ਸੰਨ ਦੇ ਵਿੱਚ ਢਾਣੀ ਹੈ, ਪੱਕੀ ਨਹਿਰ ਤੋਂ ਪਿੱਛੇ। ਜੇ ਮਾਹੂਆਣੇ ਵੱਲੋਂ ਬੰਦਾ ਆਊਗਾ ਤਾਂ ਪੱਕੀ ਨਹਿਰ ਤੋਂ ਪਿੱਛੇ ਹੈ, ਜੇ ਘੱਟਿਆਂ ਵਾਲੀਆਂ ਵੱਲੋਂ ਆਊਗਾ ਤਾਂ ਉਹ ਪੱਕੀ ਨਹਿਰ ਤੋਂ ਅੱਗੇ ਹੈ।
ਠੀਕ ਹੈ ਜੀ, ਠੀਕ। ਠੀਕ ਹੈ ਜੀ ਬਾਈ।
ਹਾਂਜੀ ਵੀਰੇ।
ਤੇ ਬਾਈ ਜੀ, ਆਪਾਂ ਜੇ ਸੂਏ ਦੀ ਗੱਲ ਕਰੀਏ, ਕਿਹੜੇ ਸੂਏ ਆ?
ਸੂਆ ਬਾਈ ਇਹ ਤੀਜਾ ਹੈ।
ਤੀਜਾ ਸੂਆ ਸੂਈ ਆ।
ਹਾਂਜੀ।
ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਹਜੇ ਮੰਨ ਲਓ ਵੀ ਇਹਨੂੰ 2 ਘੰਟੇ ਹੋ ਗਏ ਆ, ਜੇਰ ਦੀ ਵੀ ਕਲੀਅਰ ਹੈ ਇਹ।
ਅੱਛਾ, ਜੇਰ ਦੀ ਕਲੀਅਰ ਆ।
ਹਾਂਜੀ।
ਜੇਰ ਤਾਂ ਮੇਰੇ ਆਏ ਤੋਂ ਮੰਨ ਲਓ ਵੀ ਹਾਂ ਪਈ ਹੈ ਜੇਰ ਤਾਂ।
ਤੁਹਾਡੇ ਆਏ ਤੋਂ ਹੀ, ਹਾਂ ਤੁਸੀਂ ਆਏ ਸੀਗੇ ਉਦੋਂ।
ਬਾਕੀ ਇਹਨਾਂ ਕੋਲੇ ਬਾਈਆਂ ਕੋਲੇ ਪ੍ਰੂਫ ਵੀ ਹੈਗਾ, ਫੋਟੋ ਖਿੱਚੀ ਇਹਨਾਂ ਨੇ, ਵੀਡੀਓ ਬਣਾਈ ਹੈ ਜੇਰ ਦੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਦੋਸਤੋ।
ਹਾਂਜੀ, ਫੋਟੋ ਹੈਗੀ ਇਹਦੀ। ਹਾਂਜੀ।
ਤੇ ਬਾਕੀ ਵੀ ਦੁੱਧ ਦੀ ਆਸ ਤੇ ਕਿੰਨੇ ਕੁ ਪਾ ਦੂਗੀ?
ਦੁੱਧ ਦੀ ਆਸ ਮੇਰੇ ਇਹ ਹੈ ਬਾਈ, ਮੈਂ ਕਹਿੰਦਾ ਵੀ 22-23 ਕਿਲੋ ਪਾ ਦੂਗੀ। ਬਾਕੀ ਬੰਦੇ ਦਾ ਆਈਡੀਆ ਹੁੰਦਾ, ਆਪਦੇ ਹਿਸਾਬ ਨਾਲ ਬੰਦਾ ਖਰੀਦੇ, ਪਰ ਪਸ਼ੂ ਦਾ ਦੁੱਧ ਦੇਣ ਦਾ ਜਿਹੜਾ ਹੁੰਦਾ ਵੀ ਉਹ ਪਸ਼ੂ ਖਾਂਦਾ ਜ਼ਿਆਦੇ ਹੋਵੇ ਜਿਹੜਾ ਉਹ ਹੀ ਦਿੰਦਾ, ਤੇ ਖਾਣ ਪੀਣ ਨੂੰ ਇਹ ਖੁੱਲੀ ਹੈ, ਇਹ ਨਹੀਂ ਹੈਗਾ ਵੀ ਹਾਂ।
ਠੀਕ ਹੈ, ਠੀਕ ਹੈ। ਤੇ ਮਗਰ ਬੱਚਾ ਬਈ ਇਹਦੇ?
ਬੱਚਾ ਇਹਦੇ ਬੱਚਾ ਬਾਈ।
ਬੱਚਾ ਮਗਰ ਬੱਚਾ।
ਹਾਂ।
ਲਓ ਦੋਸਤੋ, ਮੈਂ ਤੁਹਾਨੂੰ ਦਿਖਾ ਦਿੰਦਾ, ਮਗਰ ਬੱਚਾ ਵੇਖ ਲਓ ਤੁਸੀਂ, ਬੱਚਾ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ ਬਾਈ ਜੀ।
ਲੈ ਖੋਲੀ ਕਰਾਂ ਮਾੜਾ ਜਿਹਾ।
ਹਾਂਜੀ ਹਾਂਜੀ।
ਦੋਸਤੋ ਚੈੱਕ ਕਰੋ ਤੁਸੀਂ ਪਿੱਛੋਂ ਥਣ ਹਵਾਨੇ ਦੀ, ਚਾਰੇ ਥਣ ਖਿੰਡਵੇਂ ਆ ਤੇ ਲੇਵੇ ਦੀ ਬਣਤਰ ਵੇਖ ਲਓ ਦੋਸਤੋ, ਬਹੁਤ ਚੰਗੀ ਆ ਤੇ ਕੱਦ ਕਾਠ ਦੀ ਵੀ ਦੋਸਤੋ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਆ। ਲਓ ਦੋਸਤੋ, ਇੱਕ ਵਾਰ ਤੁਸੀਂ ਖੜੀ ਦੀ ਆਪਾਂ ਨਿਗਾਹ ਮਰਾ ਦਿੰਦੇ ਦੋਸਤੋ ਥਣਾਂ ਤੇ ਤੁਸੀਂ। ਥੋੜਾ ਜਿਹਾ ਬੱਚੇ ਕਰਕੇ ਕਾਹਲੀ ਕਰਦੀ ਸੀ ਤੇ ਪਿੱਛੋਂ ਇੱਕ ਵਾਰ ਤੁਹਾਨੂੰ ਨਿਗਾਹ ਮਰਾ ਦਿੰਦੇ ਆ, ਚੈੱਕ ਕਰ ਲਓ ਤੁਸੀਂ ਥਣ ਹਵਾਨੇ ਦੀ ਤੁਸੀਂ ਚੈੱਕ ਕਰ ਲਓ ਦੋਸਤੋ। ਹਾਂਜੀ ਬਾਈ ਜੀ, ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਜੀ,
ਇਹਦੀ ਡਿਮਾਂਡ ਆਪਾਂ ਫੋਨ ਤੇ ਰੱਖਾਂਗੇ ਬਾਈ ਜੀ।
ਫੋਨ ਤੇ ਰੇਟ ਜਾਇਜ਼ ਹੋਊਗਾ ਵੀ ਮਾਨਤਾਨ ਵਾਲਾ ਕੰਮ ਹੋਊਗਾ ਜੇ ਆਪਣੀ ਵੀਡੀਓ ਵੇਖ ਕੇ ਆਉਂਦਾ?
ਹਾਂ, ਰੇਟ ਜਾਇਜ਼ ਹੋਊਗਾ ਬਾਈ। ਹਾਂ ਹਾਂ, ਮਾਨਤਾਨ ਵਾਲਾ ਕੰਮ ਹੋਊਗਾ ਬਾਈ। ਥੋੜਾ ਓਲਾ ਰੱਖ ਕੇ ਆਪਾਂ ਆਪਦੀ ਗੱਲ ਆਪਾਂ ਦੱਸ ਦਿਆਂਗੇ। ਠੀਕ ਹੈ, ਜੇ ਅਗਲੇ ਨੂੰ ਰੇਟ ਪੁੱਗਿਆ ਤਾਂ ਅਗਲਾ
ਠੀਕ ਹੈ। ਜੇ ਆਪਣੀ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ, ਮਾਨਤਾਨ ਖੁੱਲਾ ਹੋ ਜੂ?
ਪੂਰਾ ਪੂਰਾ ਖੁੱਲਾ ਮਾਨਤਾਨ ਹੋਊਗਾ ਬਾਈ।
ਠੀਕ ਹੈ। ਉਹ ਠੰਡੀ ਸੀਲ ਆ ਬਾਈ, ਹੱਥ ਸਲਵਾਈ ਜਾਂਦੀ ਆ?
ਹਾਂਜੀ ਹਾਂਜੀ ਬਾਈ, ਠੰਡੀ ਸੀਲ ਹੈ। ਹਾਂ ਹਾਂ ਬਾਈ, ਐਂ ਕੁਛ ਨਹੀਂ ਹੁੰਦਾ, ਐਂ ਕੋਈ ਚੱਕਰ ਨਹੀਂਗਾ।
ਅੱਛਾ, ਲਓ ਚੈੱਕ ਕਰ ਲਓ ਦੋਸਤੋ ਤੁਸੀਂ, ਠੰਡੀ ਸੀਲ ਆ, ਪੰਜਾਬ ਵਾਲੀ ਜਰਸੀ ਆ। ਤੇ ਬਾਈ ਜੀ ਆਪਣਾ ਨੰਬਰ ਬੋਲ ਦੀ।
ਨੰਬਰ ਮੇਰਾ 62845 04414।
ਠੀਕ ਹੈ ਜੀ। 04414।
ਹਾਂਜੀ ਬਾਈ।
ਠੀਕ। ਬਾਈ ਦੀ ਵੈੜ ਪਸੰਦ ਆਉਂਦੀ ਹੈ ਗਾਂ ਤੇ ਬਾਈ ਦਾ ਫੋਨ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜੇ ਆਪਣੀ ਵੀਡੀਓ ਦੋਸਤੋ ਤੁਹਾਨੂੰ ਚੰਗੀ ਲੱਗਦੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਦੋਸਤੋ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਕਵਰ ਕਰਾਉਣੀ ਹੈ ਤਾਂ ਆਪਣਾ ਬਾਇਓ ਵਿੱਚ ਨੰਬਰ ਦਿੱਤਾ ਹੋਇਆ ਤੇ ਉਹ ਸੰਪਰਕ ਕਰ ਸਕਦੇ ਹੋ ਦੋਸਤੋ ਤੁਸੀਂ। ਠੀਕ ਹੈ ਜੀ, ਧੰਨਵਾਦ ਦੋਸਤੋ।